ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਕੌਰ। ਅੱਜ ਮੈਂ ਇੱਕ ਨਾ ਕੋਈ ਇੱਕ ਬਿਲਕੁਲ ਡਿਫਰੈਂਟ ਟਾਈਪ ਦੀ ਗੱਲ ਲੈ ਕੇ ਆਈ ਹਾਂ, ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ। ਤੇ ਜਿੱਦਾਂ ਕਿ ਹੁਣ ਆਹ ਸਾਉਣ ਦੇ ਮਹੀਨੇ ਚੱਲਦੇ ਪਏ ਸੀਗੇ, ਹੈ ਨਾ, ਆਹ ਤੀਜ ਫੈਸਟੀਵਲ ਸਾਰੇ ਮਨਾ ਰਹੇ ਆ, ਤੀਜ ਫੈਸਟੀਵਲ। ਤੇ ਮਤਲਬ ਕਿ ਅੱਜ ਕੱਲ੍ਹ ਇੱਦਾਂ ਦਾ ਟਾਈਮ ਆ ਗਿਆ ਕਿ ਮਤਲਬ ਇੱਕ ਦੋ ਘਰ ਛੱਡ ਕੇ ਮਤਲਬ ਹਰੇਕ ਦੇ ਕੋਈ ਨਾ ਕੋਈ ਕੁੜੀ ਬੈਠੀ ਆ, ਹੈ ਨਾ, ਆਪਣੇ ਪੇਕਿਆਂ ਦੇ ਘਰ। ਮਤਲਬ ਇੱਦਾਂ ਦਾ ਟਾਈਮ ਆ ਗਿਆ ਕਿ ਕਈ ਵਾਰ ਨਹੀਂ ਸੈਟਿੰਗ ਹੁੰਦੀ, ਇਨਲੋਜ਼ ਨਹੀਂ ਸਹੀ ਨਿਕਲਦੇ, ਹੈ ਨਾ। ਤੇ ਮਤਲਬ ਆਪਾਂ ਆਪਣੇ ਮੁਹੱਲੇ 'ਚ ਹੀ ਲਾ ਲਓ ਜਾਂ ਕਿੱਦਾਂ, ਹੈ ਨਾ, ਮਤਲਬ ਕਈ ਕੁੜੀਆਂ ਵਿਚਾਰੀਆਂ ਬੈਠੀਆਂ ਹੀ ਹੁੰਦੀਆਂ ਆਪਣੇ ਪੇਕਿਆਂ ਦੇ ਘਰ, ਹੈ ਨਾ। ਤੇ ਜਿੱਥੋਂ ਤੱਕ ਕਿ ਮੈਂ ਇਹ ਗੱਲ ਮੇਰੇ ਮਾਇੰਡ 'ਚ ਆਈ ਆ, ਤੇ ਹੁਣ ਤੀਜ ਫੈਸਟੀਵਲ ਦੇਖੋ ਮਨਾ ਰਹੇ ਆ, ਹੈ ਨਾ, ਇਹ ਜਿਹੜੇ ਮਹੀਨੇ ਚੱਲ ਰਹੇ ਆ ਤੀਆਂ ਦੇ ਤਿਉਹਾਰ ਦੇ, ਤੀਜ ਫੈਸਟੀਵਲ ਮਨਾ ਰਹੇ ਆ ਸਾਰੇ, ਹੈ ਨਾ। ਤੇ ਮੈਂ ਖੁਦ ਵੀ ਇਹ ਗੱਲ ਬਹੁਤ ਨੋਟ ਕੀਤੀ ਹੈ, ਮੈਂ ਬਹੁਤ ਚਿਰ ਤੋਂ ਇਹ ਗੱਲਾਂ ਨੋਟ ਕਰ ਰਹੀ ਹਾਂ ਕਿ ਕਈ ਵਾਰ ਕੀ ਹੁੰਦਾ ਆ ਕਿ ਜਿਨ੍ਹਾਂ ਦੇ ਘਰਾਂ 'ਚ ਨੂੰਹਾਂ ਹੁੰਦੀਆਂ ਆ ਨਾ, ਨੂੰਹਾਂ ਹੁੰਦੀਆਂ, ਉਹਨਾਂ ਕਈ ਵਾਰ ਦੋ ਦੋ ਭਾਬੀਆਂ ਹੁੰਦੀਆਂ, ਇੱਕ ਭਾਬੀ ਹੁੰਦੀ ਆ ਘਰ 'ਚ, ਤੇ ਉਹ ਕੀ ਕਰਦੀ ਆ, ਉਹਨੂੰ ਇੰਨਾ ਇੰਨਾ ਸ਼ੌਂਕ ਹੁੰਦਾ ਆ, ਉਹ ਚੂੜੀਆਂ ਲੈਂਦੀ ਆ, ਉਹ ਕੱਪੜੇ ਲੈਂਦੀ ਆ ਆਪਣੇ ਵਾਸਤੇ, ਹੈ ਨਾ, ਕਿ ਮੈਂ ਤੀਆਂ ਦਾ ਤਿਉਹਾਰ ਮਨਾਉਣ ਜਾਣਾ ਆ। ਤੇ ਇੱਥੇ ਕੀ ਭਾਵੇਂ ਜਿਹੜੀਆਂ ਭਾਬੀਆਂ ਆ, ਉਹ ਆਪਣੀ ਨਨਾਣ ਤੋਂ ਵੱਡੀਆਂ ਹੋਣ, ਨਨਾਣ ਭਾਵੇਂ ਛੋਟੀ ਹੋਵੇ ਉਹ ਤੋਂ, ਹੈ ਨਾ, ਤੇ ਨਨਾਣ ਦਾ ਘਰ ਨਹੀਂ ਸੈਟਿੰਗ ਹੋਈ ਤੇ ਉਹ ਵਿਚਾਰੀ ਦਾ ਘਰ ਟੁੱਟ ਗਿਆ ਤੇ ਉਹ ਆਪਣੇ ਪੇਕੇ ਘਰ ਬੈਠੀ ਆ। ਤੇ ਇੱਥੋਂ ਕੀ ਹੁੰਦਾ ਆ ਕਿ ਭਾਵੇਂ ਭਾਬੀਆਂ ਵੱਡੀਆਂ ਆ, ਫਿਰ ਵੀ ਜਿਹੜੀ ਨਨਾਣ ਆ ਛੋਟੀ ਆ, ਉਹਦੇ ਹੱਸਣ ਖੇਡਣ ਦਾ ਟਾਈਮ ਆ, ਉਹਦਾ ਵੀ ਮਨ ਆ ਕਿ ਮੈਂ ਵੀ ਤੀਆਂ ਦਾ ਤਿਉਹਾਰ ਦੇਖਾਂ, ਮੈਂ ਵੀ ਚੂੜੀਆਂ ਪਾਵਾਂ, ਮੈਂ ਵੀ ਸੋਹਣੇ ਸੋਹਣੇ ਸੂਟ ਪਾਵਾਂ ਨਾ। ਤੇ ਕਈ ਵਾਰ ਕੀ ਹੁੰਦਾ, ਕਈ ਵਾਰ ਭਰਜਾਈਆਂ ਮੂੰਹ ਮੋੜ ਲੈਂਦੀਆਂ ਆ, ਉਹ ਕਹਿੰਦੀਆਂ ਆ, ਲੈ ਤੂੰ ਕਾਹਦਾ ਤੀਆਂ ਦਾ ਤਿਉਹਾਰ ਮਨਾਉਣਾ, ਤੂੰ ਤਾਂ ਘਰ ਬੈਠੀ ਆ, ਹੈ ਨਾ। ਕਈ ਵਾਰ ਇੱਥੋਂ ਤੱਕ ਕਿ ਮਾਵਾਂ ਵੀ ਕਈ ਵਾਰ ਥੋੜ੍ਹਾ ਹਾਈਪਰ ਹੋ ਕੇ ਉਹ ਵੀ ਕਹਿ ਦਿੰਦੀਆਂ ਆ, ਲੈ ਤੂੰ ਸੱਜ ਕੇ ਜਾਣਾ ਆ, ਲੋਕੀ ਕੀ ਕਹੂਗੇ, ਹੈ ਨਾ। ਬਹੁਤ ਮੈਂ ਘਰਾਂ 'ਚ ਵੀ ਇਹ ਰਿਐਲਿਟੀ ਆ, ਇਹ ਜਿਹੜੇ ਵੀ ਦੇਖਦੇ ਹੋਣੇ ਆ ਨਾ, ਤੇ ਕਈਆਂ ਨੇ ਗੱਲਾਂ ਸੋਚੀਆਂ ਹੋਣੀਆਂ, ਕਈਆਂ ਦੇ ਘਰਾਂ 'ਚ ਹੋਈਆਂ ਵੀ ਹੋਣੀਆਂ ਗੱਲਾਂ। ਤੇ ਕਈ ਵਾਰ ਮਾਵਾਂ ਵੀ ਕਹਿ ਦਿੰਦੀਆਂ ਆ ਕਿ ਲੈ ਤੂੰ ਕੀ ਕਰਨਾ, ਤੂੰ ਕਾਹਦਾ ਸਜਣਾ ਆ, ਤੈਨੂੰ ਐਵੇਂ ਲੋਕੀ ਕਹੂਗੇ ਕਿ ਘਰ ਬੈਠੀ ਆ, ਕਿੱਦਾਂ ਸਜੀ ਆ ਨਾ। ਕਈ ਵਾਰ ਭਾਬੀਆਂ ਵੀ ਇੱਦਾਂ ਕਹਿ ਦਿੰਦੀਆਂ ਆ ਕਿ ਇਹ ਆਪਣੇ ਭਰਾਵਾਂ, ਆਪਣੇ ਘਰ ਵਾਲੇ ਨੂੰ ਕਹਿ ਦਿੰਦੀਆਂ ਵੀ ਘਰ ਬੈਠੀ ਤੇਰੀ ਭੈਣ ਆ, ਇਹਨੇ ਕਿਆ ਸਜਣਾ, ਇਹ ਕਹਿੰਦੀ ਮੈਂ ਵੀ ਜਾਣਾ ਨਾ। ਸੋ ਇੱਥੇ ਵਿਚਾਰੀਆਂ ਕੁੜੀਆਂ ਚੁੱਪ ਕਰ ਜਾਂਦੀਆਂ ਆ, ਹੈ ਨਾ। ਤੇ ਮੈਨੂੰ ਇਹ ਨਹੀਂ ਸਮਝ ਆਈ ਕਿ ਜਿਹੜਾ ਦਿਲ ਹੁੰਦਾ ਸਭ ਦਾ ਹੁੰਦਾ ਆ, ਹੈ ਨਾ। ਜੇ ਉਹਨਾਂ ਦਾ ਕੁੜੀਆਂ ਦਾ ਘਰ ਨਹੀਂ ਵਸਿਆ, ਉਹਨਾਂ ਦੇ ਮਤਲਬ ਨਹੀਂ, ਚਲੋ ਇਨ-ਲਾਜ਼ ਨਹੀਂ ਸਹੀ ਨਿਕਲੇ ਉਹਨਾਂ ਦਾ ਜਿਹੜਾ, ਜਿਹਦੇ ਨਾਲ ਪਹਿਲਾਂ ਦੇਖੋ, ਪਹਿਲਾਂ ਜਿਹੜੀਆਂ ਕੁੜੀਆਂ ਹੁੰਦੀਆਂ ਨਾ, ਉਹ ਆਪਣੇ ਮਾਂ ਬਾਪ ਦੇ ਘਰ ਐਨੇ ਖੁਸ਼ ਹੋ ਕੇ ਰਹਿੰਦੀਆਂ ਆ ਨਾ। ਅਤੇ ਜਦੋਂ ਉਹਨਾਂ ਦਾ ਵਿਆਹ ਹੋ ਜਾਂਦਾ ਆ, ਉਹਨਾਂ ਦੀ ਖੁਸ਼ੀ ਦਾ ਕਾਰਨ ਜਿਹੜਾ ਹੁੰਦਾ, ਉਹਨਾਂ ਦਾ ਘਰ ਵਾਲਾ ਹੁੰਦਾ ਹੈ ਨਾ। ਜੇ ਕੁੜੀਆਂ ਨੂੰ ਘਰ ਵਾਲਾ ਚੰਗਾ ਮਿਲੇ ਤਾਂ ਕੁੜੀਆਂ ਰਾਣੀਆਂ ਬਣਾ ਕੇ ਰੱਖਦੇ ਆ, ਹੈ ਨਾ। ਜੇ ਨਹੀਂ ਉਹਨਾਂ ਦੀ ਸੈਟਿੰਗ ਹੋਈ ਤਾਂ ਵਿਚਾਰੀਆਂ ਆਪਣੇ ਪੇਕੇ ਘਰ ਬਹਿ ਜਾਂਦੀਆਂ ਆ। ਅਤੇ ਇੱਥੋਂ ਮੈਂ ਗੱਲ ਇਹ ਕਰਦੀ ਹਾਂ ਕਿ ਜਿਹੜੇ ਆ ਤੀਆਂ ਤੂਆਂ ਦੇ ਜਿਹੜੇ ਤਿਉਹਾਰ ਆ, ਕੁੜੀਆਂ ਘਰ ਹੁੰਦੀਆਂ, ਉਹਨਾਂ ਦੀਆਂ ਭਰਜਾਈਆਂ ਵੀ ਜਾ ਰਹੀਆਂ ਸੱਜ ਧੱਜ ਕੇ, ਉਹਨਾਂ ਦੀਆਂ ਮਾਵਾਂ ਵੀ ਜਾ ਰਹੀਆਂ ਸੱਜ ਧੁੱਜ ਕੇ। ਇੱਕ ਅੱਧੀ ਵਾਰ ਉਹਨਾਂ ਨੂੰ ਕੁੜੀਆਂ ਨੂੰ ਉਹ ਟੋਕ ਦਿੰਦੇ ਆ ਕਿ ਨਹੀਂ, ਮੁਹੱਲੇ ਵਾਲੇ ਕੀ ਕਹੂਗੇ, ਨਹੀਂ ਰਿਸ਼ਤੇਦਾਰ ਕੀ ਕਹੂਗੇ, ਤੂੰ ਫੋਟੋ ਪਾਉਂਗੀ ਨਹੀਂ ਨਾ। ਸੋ ਮੈਨੂੰ ਇੰਨਾ ਮੇਰਾ ਮਨ ਖਰਾਬ ਹੁੰਦਾ ਇਹ ਸਭ ਦੇਖ ਕੇ ਕਿ ਦਿਲ ਤਾਂ ਦੇਖੋ ਸਭ ਦੇ ਹੁੰਦੇ ਆ, ਜਿਹੜੇ ਦਿਲ ਦੇ ਅਰਮਾਨ ਆ। ਇਹ ਜ਼ਰੂਰੀ ਥੋੜ੍ਹਾ ਕਿ ਤੁਹਾਡਾ ਸਹੁਰਾ ਪਰਿਵਾਰ ਨਹੀਂ ਚੰਗਾ ਮਿਲਿਆ, ਉਹ ਕੁੜੀਆਂ ਨੂੰ ਚੰਗਾ ਨਹੀਂ ਮਿਲਿਆ, ਉਹਦਾ ਘਰ ਵਾਲਾ ਉਹਨੂੰ ਸਪੋਰਟ ਕਰਨ ਵਾਲਾ ਨਹੀਂ ਮਿਲਿਆ ਅਤੇ ਉਹ ਘਰ ਬੈਠੀ ਆ। ਉਹਦੇ ਜਿਹੜੇ ਦਿਲ ਦੇ ਚਾਅ ਆ, ਉਹ ਤਾਂ ਹੈਗੇ ਹੀ ਆ ਨਾ ਕਿ ਮੈਂ ਚੂੜੀਆਂ ਪਾਵਾਂ, ਮੈਂ ਵੀ ਮਹਿੰਦੀ ਲਾਵਾਂ। ਬੇਸ਼ੱਕ ਉਹ ਤੁਹਾਡੇ ਸਾਰਿਆਂ ਤੋਂ ਛੋਟੀ ਹੋਈ ਆ, ਹੈ ਨਾ, ਤਾਂ ਵੀ ਉਹਦਾ ਮਨ ਤਾਂ ਹੁੰਦਾ ਹੀ ਆ, ਹੈ ਨਾ। ਅੱਛਾ, ਫਿਰ ਮੈਂ ਕਹਿੰਦੀ ਹਾਂ ਕਿ ਤੁਹਾਨੂੰ ਖੁਦ ਜੇ ਤੁਸੀਂ ਜਿੱਥੇ ਇੱਦਾਂ ਦੀ ਕੁੜੀ ਦੇਖ ਲਓ ਨਾ, ਅਤੇ ਤੁਹਾਨੂੰ ਉੱਥੇ ਆਪ ਕਹਿਣਾ ਚਾਹੀਦਾ ਉਹ ਕੁੜੀ ਨੂੰ ਕਿ ਇਹਨੂੰ ਜ਼ਰੂਰ ਲੈ ਕੇ ਆਈਓ, ਕਿ ਇਹਦਾ ਮਨ ਵੀ ਹੋਰ ਪਾਸੇ ਪੈ ਜਾਵੇ। ਕਿ ਜਦੋਂ ਸਾਰੇ ਮੁਹੱਲੇ ਦੀਆਂ ਕੁੜੀਆਂ ਜਾਂਦੀਆਂ ਤੀਆਂ ਦੇ ਤਿਉਹਾਰ ਮਨਾਉਣ, ਵੀ ਇਹ ਆਪਣੇ ਇਕੱਲੀ ਘਰ ਬਹਿ ਕੇ ਮਨ ਖਰਾਬ ਨਾ ਕਰੇ ਅਤੇ ਇਹਨੂੰ ਵੀ ਜ਼ਰੂਰ ਇਹ ਇਨਵਾਈਟ ਇਹਦਾ ਵੀ, ਇਹਨੂੰ ਵੀ ਜ਼ਰੂਰ ਲੈ ਕੇ ਆਈਓ, ਹੈ ਨਾ। ਮਤਲਬ ਮੈਨੂੰ ਰੋਣਾ ਵੀ ਆਉਂਦਾ ਇਹ ਗੱਲਾਂ ਕਰਕੇ। ਅੱਛਾ, ਕਈ ਵਾਰ ਕੀ ਹੁੰਦਾ ਕਿ ਘਰ 'ਚ ਭਾਬੀਆਂ ਹੁੰਦੀਆਂ, ਭੈਣਾਂ ਹੁੰਦੀਆਂ, ਮਾਵਾਂ ਹੁੰਦੀਆਂ, ਚਾਚੀਆਂ ਤਾਈਆਂ, ਉਹ ਆਪਣੇ ਇੰਸਟਾ 'ਤੇ ਵੀਡੀਓ ਬਣਾਉਂਦੀਆਂ ਆ, ਹੈ ਨਾ। ਉਹ ਸੋਹਣੀਆਂ ਸੋਹਣੀਆਂ ਹੋ ਕੇ ਗਾਣੇ ਲਾਉਂਦੀਆਂ ਆ, ਆਪਣਾ ਫੋਟੋਆਂ ਖਿੱਚਦੀਆਂ, ਗਾਣੇ ਲਾਉਂਦੀਆਂ ਨਾ। ਅੱਛਾ, ਜਿਹੜੀ ਇੱਥੇ ਘਰ ਕੁੜੀ ਬੈਠੀ ਆ, ਜੇ ਉਹ ਆਪਣਾ ਗਾਣਾ ਲਾ ਦੇਵੇ, ਹੈ ਨਾ, ਇੰਸਟਾ 'ਤੇ ਸੋਹਣੀ ਜਿਹੀ ਫੋਟੋ ਪਾ ਦੇਵੇ, ਫਿਰ ਸਾਰੇ ਕਹਿੰਦੇ ਆ, ਲੋਕੀ ਕੀ ਕਹੂਗੇ, ਘਰ ਬੈਠੀ ਆ ਤੂੰ, ਹੈ ਨਾ। ਇੱਦਾਂ ਕਹਿੰਦੇ ਆ ਨਾ ਕਿ ਤੈਨੂੰ ਕੀ ਲੋੜ ਪੈ ਗਈ, ਤੂੰ ਇੰਸਟਾ 'ਚ ਗਾਣਾ ਗਾ ਲਿਆ, ਤੈਨੂੰ ਕੀ ਲੋੜ ਪੈ ਗਈ, ਤੂੰ ਫੋਟੋ ਲਾ ਲਈ, ਹੈ ਨਾ। ਤੁਸੀਂ ਇਹ ਕਦੀ ਸੋਚਿਆ ਵੀ ਦਿਲ ਤਾਂ ਸਾਰਿਆਂ ਦਾ ਸੇਮ ਹੁੰਦਾ ਆ? ਹੁਣ ਉਹਦਾ ਦਿਲ ਥੋੜ੍ਹਾ ਚੇਂਜ ਹੋ ਗਿਆ। ਜਿਹਦਾ ਨਹੀਂ ਘਰ ਵਸਿਆ, ਉਹ ਕੁੜੀਆਂ ਦਾ ਦਿਲ ਤਾਂ ਉਹੀ ਹੁੰਦਾ ਆ, ਹੈ ਨਾ। ਮਤਲਬ ਇਹ ਇੱਦਾਂ ਕਿਉਂ ਕਿ ਜਿਹਨਾਂ ਦੇ ਘਰ ਵਸੇ ਆ, ਉਹ ਗਾਣਾ ਵੀ ਗਾ ਸਕਦੀਆਂ, ਉਹ ਤੀਆਂ ਦੇ ਮੇਲਿਆਂ 'ਚ ਵੀ ਜਾ ਸਕਦੀਆਂ ਆ। ਜਿਨ੍ਹਾਂ ਦੇ ਘਰ ਨਹੀਂ ਵਸੇ ਹੈਗੇ, ਉਹ ਨਾ ਤਾਂ ਗਾਣਾ ਰੀਲ ਕੋਈ ਬਣਾ ਸਕਦੀਆਂ ਆ, ਹੈ ਨਾ, ਨਾ ਕੋਈ ਉਹ ਕਿਤੇ ਜਾ ਸਕਦੀਆਂ ਆ, ਨਾ ਕੋਈ ਗੂੜ੍ਹਾ ਸੂਟ ਪਾ ਸਕਦੀਆਂ, ਨਾ ਕੋਈ ਉਹ ਮੇਕਅਪ ਕਰ ਸਕਦੀਆਂ ਆ, ਹੈ ਨਾ।
ਇੱਕ ਤਾਂ ਉਹਦੀ ਕਿਸਮਤ ਨੇ ਉਹਨੂੰ ਇੱਦਾਂ ਦਾ ਟਾਈਮ ਦਿੱਤਾ ਕਿ ਉਹਦੀ ਲਾਈਫ ਇੱਦਾਂ ਦੀ ਹੋ ਗਈ, ਹੈ ਨਾ। ਉਹਨੂੰ ਮਾੜੇ ਟੱਕਰੇ ਸੀ ਜਿਨ੍ਹਾਂ ਨੇ ਉਹਦੀ ਲਾਈਫ ਬਰਬਾਦ ਕਰ ਦਿੱਤੀ। ਤੁਸੀਂ ਤਾਂ ਮਾਂ ਬਾਪ ਹੋ, ਤੁਸੀਂ ਤਾਂ ਭੈਣ ਭਰਾ ਹੋ, ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡੀ ਭੈਣ ਖੁਸ਼ ਰਵੇ? ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡੀ ਭੈਣ ਵੀ ਤੁਹਾਡੀ ਤਰ੍ਹਾਂ ਹੱਥਾਂ 'ਤੇ ਮਹਿੰਦੀ ਲਾਵੇ, ਚੂੜੀਆਂ ਪਾਵੇ, ਚੁੰਨੀਆਂ ਲਵੇ, ਸੋਹਣੇ ਸੋਹਣੇ ਕੱਪੜੇ ਪਾਵੇ? ਤੁਸੀਂ ਚਾਹੁੰਦੇ ਆ ਇੱਦਾਂ ਵੀ ਤੁਹਾਡੀ ਭੈਣ ਜਾਂ ਸਾਰੇ ਜਣੇ ਚੱਲ ਜਾਣ, ਸਾਰਿਆਂ ਦੀਆਂ ਫੋਟੋਆਂ ਦੇਖ ਦੇਖ ਕੇ ਰੋਵੇ ਆਪਣੀ ਕਿਸਮਤ ਨੂੰ ਕਿ ਮੇਰੀ ਕਿਸਮਤ ਇੱਦਾਂ ਦੀ ਆ ਕਿ ਮੈਂ ਇਹਨਾਂ 'ਚ ਸ਼ਾਮਲ ਹੀ ਨਹੀਂ ਹੋ ਸਕਦੀ। ਮਤਲਬ ਮੇਰੇ ਵੱਸ ਨਹੀਂ ਹੈਗਾ। ਜੇ ਮੇਰੇ ਵੱਸ ਹੁੰਦਾ, ਮੈਂ ਉਹਨਾਂ ਭੈਣਾਂ ਵਾਸਤੇ ਮੈਂ ਅਲੱਗ ਪ੍ਰੋਗਰਾਮ ਕਰਦੀ ਕਿ ਆਓ ਭੈਣੋ, ਤੁਸੀਂ ਜਿਹੜੀਆਂ ਤੁਸੀਂ ਆਪਣੇ ਘਰ ਬੈਠੀਆਂ ਸਿੰਗਲ ਆ, ਆਓ ਆਪਾਂ ਰਲ ਕੇ ਇੱਕ ਫੰਕਸ਼ਨ ਆਪਣੇ ਵਾਸਤੇ ਵੀ ਕਰੀਏ। ਕਿ ਇਹ ਫੰਕਸ਼ਨ ਉਹ ਫਿਰ ਆਪਣਾ ਅਲੱਗ ਕਰ ਲੈਣ ਕਿ ਜਿੰਨੀਆਂ ਵੀ ਆਪਣੇ ਪੇਕਿਆਂ ਦੇ ਘਰ ਬੈਠੀਆਂ ਆ, ਵੀ ਉਹ ਆਪਣਾ ਅਲੱਗ ਫੰਕਸ਼ਨ ਕਰ ਦੇਣ, ਕਿਉਂਕਿ ਉਹਨਾਂ ਨੂੰ ਕਿਸੇ ਨੇ ਨਾ ਇਨਵਾਈਟ ਕਰਨਾ ਹੁੰਦਾ, ਨਾ ਬੁਲਾਉਣਾ ਹੁੰਦਾ। ਜੇ ਉਹ ਆਪਣਾ ਚਾਅ ਆਪਣੇ ਅੰਦਰਲਾ ਉਹ ਕੱਢਣ, ਹੈ ਨਾ, ਬਿਆਨ ਕਰਨ ਕਿ ਸਾਡਾ ਮਨ ਬਹੁਤ ਕਰਦਾ ਜਾਣ ਨੂੰ, ਪਹਿਲਾਂ ਤਾਂ ਹਰੇਕ ਨੇ ਹੱਸਣਾ, ਲੈ ਇਹਨੇ ਜਾਣਾ ਆ, ਘਰ ਬੈਠੀ ਆ, ਇਹਨੇ ਕੀ ਕਰਨਾ। ਸੋ ਇਹ ਗੱਲਾਂ ਮੈਂ ਸੋਚਦੀ ਹਾਂ, ਕਿਸੇ ਤੋਂ ਸੁਣਨ ਤੋਂ ਚੰਗਾ, ਹੈ ਨਾ, ਕਿ ਤੁਸੀਂ ਚਾਹੁੰਦੇ ਆ ਕਿ ਉਹ ਕੁੜੀਆਂ ਵਿਚਾਰੀਆਂ ਆਪਣਾ ਅਲੱਗ ਪ੍ਰੋਗਰਾਮ ਕਰਿਆ ਕਰਨ ਤੀਆਂ ਦਾ, ਜਿੱਥੇ ਉਹੀ ਭੈਣਾਂ ਹੋਣ ਜਿਨ੍ਹਾਂ ਨੂੰ ਪਤਾ ਹੋਵੇ ਕਿ ਸਾਡੇ ਲਈ ਉਹ ਵਾਲੀ ਜਗ੍ਹਾ ਨਹੀਂ, ਅਸੀਂ ਇੱਥੇ ਜਾਣਾ ਆ। ਉਹ ਤੁਹਾਡੀਆਂ ਹੀ ਧੀਆਂ ਆ, ਤੁਹਾਡੀਆਂ ਹੀ ਭੈਣਾਂ ਆ, ਤੁਹਾਡੀਆਂ ਹੀ ਮਾਵਾਂ ਆ, ਹੈ ਨਾ। ਫਿਰ ਤੁਸੀਂ ਇੱਦਾਂ ਇੰਨਾ ਫਰਕ ਕਿਉਂ ਕਰਦੇ ਆ? ਤੁਸੀਂ ਪੜ੍ਹੇ ਲਿਖੇ ਆ, ਸਭ ਕੁਛ ਆ, ਫਿਰ ਤੁਸੀਂ ਮੁਹੱਲੇ 'ਚ ਜਿਹੜੀ ਕੁੜੀ ਇੱਦਾਂ ਵਿਚਾਰੀ ਬੈਠੀ ਹੁੰਦੀ ਆ, ਉਹਦਾ ਥੋੜ੍ਹਾ ਕਸੂਰ ਆ। ਹਰ ਇੱਕ ਦਾ ਮਨ ਹੁੰਦਾ ਕਿ ਉਹ ਆਪਣੇ ਸਹੁਰੇ ਘਰ ਰਵੇ, ਆਪਣੇ ਆਦਮੀ ਦੇ ਨਾਲ ਘੁੰਮੇ ਫਿਰੇ, ਸਾਰਾ ਕੁਛ ਹਾਰ ਸ਼ਿੰਗਾਰ ਲਗਾਵੇ, ਹੈ ਨਾ। ਕਿਹਦਾ ਮਨ ਹੁੰਦਾ ਆਪਣੇ ਪੇਕੇ ਘਰ ਬੈਠਣ ਦਾ? ਫਿਰ ਮੁਹੱਲਿਆਂ ਵਾਲੇ ਚਾਰ ਚਾਰ ਜਨਾਨੀਆਂ ਇਕੱਠੀਆਂ ਹੋ ਕੇ ਉਹ ਬੈਠੀ, ਉਹ ਬੈਠੀ, ਕਿਹਦਾ ਮਨ ਕਰਦਾ ਬਹਿਣ ਲਈ? ਅੱਛਾ, ਜਦੋਂ ਆਪਣੀ ਕੁੜੀ ਮੁਹੱਲੇ ਵਾਲਿਆਂ ਦੀ ਕਿਸੇ ਦੀ ਆਪਣੀ ਕੁੜੀ ਬੈਠਦੀ ਜਾਂ ਰਿਸ਼ਤੇਦਾਰ ਦੀ ਆਪਣੀ ਕੁੜੀ ਬੈਠਦੀ ਆ, ਉਹ ਫਿਰ ਸਹੁਰੇ ਮਾੜੇ ਸੀ। ਜੇ ਕਿਸੇ ਦੀ ਧੀ ਬੈਠਦੀ ਆ, ਆਹ ਕੁੜੀ ਚੰਗੀ ਨਹੀਂ, ਇਹ ਤਾਂ ਇੱਦਾਂ ਹੋ ਗਿਆ। ਇੱਦਾਂ ਕਿਉਂ ਹੁੰਦਾ ਆ? ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਵੀ ਇੱਦਾਂ ਵਿਤਕਰਾ ਕਿਉਂ ਹੁੰਦਾ ਆ, ਹੈ ਨਾ। ਮਤਲਬ ਬਹੁਤ ਜਣਿਆਂ ਦੇ ਮੈਂ ਘਰਾਂ 'ਚ ਤਾਂ ਦੇਖ ਲਿੱਤਾ, ਮੈਂ ਇੱਕ ਦੋਆਂ ਨਾਲ ਗੱਲਾਂ ਵੀ ਕੀਤੀਆਂ, ਮੇਰੇ ਥੋੜ੍ਹੇ ਨੌਨ 'ਚ ਇੱਕ ਦੋ ਹੈਗੀਆਂ ਕੁੜੀਆਂ, ਹੈ ਨਾ। ਅਤੇ ਮੈਂ ਜਦੋਂ ਉਹਨਾਂ ਨਾਲ ਗੱਲ ਕੀਤੀ ਵੀ ਭਾਬੀਆਂ ਜਾ ਰਹੀਆਂ, ਤੂੰ ਨਹੀਂ ਜਾਣਾ? ਕਹਿੰਦੇ ਨਹੀਂ।
ਭਾਬੀਆਂ ਨੂੰ ਆਪ ਚਾਹੀਦਾ ਆ, ਮਾਵਾਂ ਨੂੰ ਆਪ ਚਾਹੀਦਾ ਆਪਣੀ ਧੀ ਨੂੰ ਕਹਿਣਾ ਵੀ ਕੁਛ ਨਹੀਂ ਹੋਇਆ, ਜੇ ਉਹ ਇੱਦਾਂ ਦੇ ਨਿਕਲੇ, ਅਸੀਂ ਹੈਗੇ ਆ, ਤੇਰਾ ਮਾਂ ਬਾਪ ਹੈਗੇ ਆ, ਤੇਰੀਆਂ ਭੈਣਾਂ ਭਰਜਾਈਆਂ ਹੈਗੀਆਂ ਆ। ਉਹਨੂੰ ਇੰਨਾ ਉਹਨੂੰ ਤੁਸੀਂ ਮੋਟੀਵੇਟ ਕਰੋ ਕਿ ਉਹ ਵੀ ਕੁੜੀ ਆਪਣੀ ਜ਼ਿੰਦਗੀ ਜੀ ਲਵੇ, ਹੈ ਨਾ। ਤੁਸੀਂ ਕਦੀ ਸੋਚਿਆ ਕਿ ਜਿਹੜੀ ਕੁੜੀ ਆਪਣੇ ਪੇਰੈਂਟਸ ਦੇ ਘਰ ਬੈਠੀ ਹੋਵੇ, ਉਹ ਆਪਣੀ ਲਾਈਫ ਦੇ ਵਿੱਚ ਕਿੰਨੀ ਦੁਖੀ ਆ, ਹੈ ਨਾ? ਫਿਰ ਉਹ ਇੰਨੀ ਦੁਖੀ ਹੁੰਦੀ ਆ, ਉਹ ਕਿਸੇ ਨਾਲ ਗੱਲ ਨਹੀਂ ਕਰਦੀ, ਕਿਉਂਕਿ ਉਹ ਆਪਣੀ ਲਾਈਫ 'ਚ ਪਹਿਲਾਂ ਹੀ ਇੰਨੀ ਦੁਖੀ ਹੁੰਦੀ ਆ। ਫਿਰ ਗੱਲਾਂ ਬਣਾਉਣ ਵਾਲੇ ਲੋਕ ਪਤਾ ਕੀ ਗੱਲਾਂ ਬਣਾਉਂਦੇ ਆ? ਉਹ ਇਹ ਬਣਾਉਂਦੇ ਆ ਗੱਲਾਂ ਕਿ ਇਹ ਬਹੁਤ ਆਕੜ ਵਾਲੀ ਕੁੜੀ ਆ, ਇਹ ਬਹੁਤ ਈਗੋ ਆ ਇਹਦੇ ਵਿੱਚ, ਹੈ ਨਾ, ਬਹੁਤ ਹੀ ਨੈਗੇਟਿਵਿਟੀ ਵਾਲੀ ਕੁੜੀ ਆ। ਤੁਸੀਂ ਇੱਥੇ ਹੁਣ ਦੱਸੋ, ਜੇ ਉਹ 'ਚ ਨੈਗੇਟਿਵਿਟੀ ਨਹੀਂ ਹੋਵੇ ਤਾਂ ਕੀ ਹੋਵੇ? ਜਦ ਉਹ ਚੰਗਾ ਖਾ ਲਵੇ, ਚੰਗਾ ਪਹਿਨ ਲਵੇ, ਫਿਰ ਕਹਿ ਦਿੰਦੇ ਕੀ ਗੱਲ, ਹੈ ਨਾ, ਕਿਤੇ ਜਾਵੇ ਆਵੇ, ਕੋਈ ਕੁਛ ਤੈਨੂੰ ਕਹੂਗਾ, ਘਰੇ ਰਹਿ ਤੂੰ। ਫਿਰ ਜਦ ਤੁਸੀਂ ਉਹਨੂੰ ਨੈਗੇਟਿਵਿਟੀ, ਉਹਦੇ ਮਾਇੰਡ 'ਚ ਨੈਗੇਟਿਵਿਟੀਆਂ ਨੈਗੇਟਿਵਿਟੀਆਂ ਭਰਦੇ ਰਹਿੰਦੇ ਆ, ਤੇ ਉਹਦਾ ਫਿਰ ਜਿਹੜਾ ਮਾਇੰਡ ਇੱਦਾਂ ਦਾ ਹੋ ਜਾਂਦਾ, ਕਿਉਂਕਿ ਇੱਕ ਤਾਂ ਉਹ ਪਹਿਲਾਂ ਹੀ ਸਹੁਰਿਆਂ ਵੱਲੋਂ ਸਤਾਈ ਹੁੰਦੀ ਆ, ਇੱਕ ਉਹਦੀ ਜਿਹੜੀ ਲਾਈਫ ਹੱਸਣ ਖੇਡਣ ਦੀ ਆ, ਉਹਦੀ ਸਾਰੀ ਲਾਈਫ ਬਰਬਾਦ ਹੋ ਜਾਂਦੀ ਆ ਨਾ। ਫਿਰ ਉੱਤੋਂ ਉਹਨੂੰ ਤੁਸੀਂ ਕਹਿੰਦੇ ਆ, ਹੈ ਨਾ, ਇਹ ਲੜਾਕੂ ਆ, ਇੱਦਾਂ ਇੱਦਾਂ। ਤੁਹਾਨੂੰ ਪਤਾ ਜਿਹੜੀ ਕੁੜੀ ਆਪਣਾ ਸਾਰਾ, ਆਪਣੀਆਂ ਖੁਸ਼ੀਆਂ ਸਾਰੀਆਂ ਖਤਮ ਕਰਕੇ ਬੈਠੀ ਹੁੰਦੀ ਆ, ਜੇ ਉਹ ਖੁਸ਼ ਰਵੇ, ਜੇ ਉਹ ਖੁਸ਼ ਰਵੇ, ਹੈ ਨਾ, ਫਿਰ ਤੁਸੀਂ ਉਹੀ ਕਹਿਣਾ, ਕੋਈ ਤਾਂ ਗੱਲ ਹੈਗੀ ਆ ਜਿਹੜਾ ਇੰਨੀ ਖੁਸ਼ ਆ। ਉਹ ਤੁਸੀਂ ਕਹਿਣਾ, ਤੁਸੀਂ ਲੋਕਾਂ ਨੇ ਉਹ ਕਹਿਣਾ ਆ। ਜੋ ਕੁੜੀ ਆਪਣਾ ਚੰਗਾ ਪਾਵੇ, ਲਾਵੇ, ਘੁੰਮੇ ਫਿਰੇ, ਤੁਹਾਡੇ ਮਾਇੰਡ 'ਚ ਪਤਾ ਸਭ ਤੋਂ ਪਹਿਲਾਂ ਕਿਹੜੀ ਗੱਲ ਆਣੀ ਆ? ਕੋਈ ਤਾਂ ਗੱਲ ਹੈਗੀ ਆ ਇਹਦੀ, ਕਿਸੇ ਨਾਲ ਕੋਈ ਗੱਲ ਹੈਗੀ ਆ, ਤਾਂ ਹੀ ਖੁਸ਼ ਹੈ ਇੰਨੀ। ਉਹ ਕੁੜੀ ਖੁਸ਼ ਵੀ ਨਹੀਂ ਰਹਿ ਸਕਦੀ ਆਪਣੀ ਲਾਈਫ 'ਚ। ਸੋ ਪਲੀਜ਼, ਮੈਂ ਇਹ ਟੌਪਿਕ ਤਾਂ ਬੋਲਿਆ ਕਿ ਉਹ ਵੀ ਤੁਹਾਡੀ ਹੋਈ ਇੱਕ ਉਹ ਹੈਗੀ ਆ ਕਿ ਮਤਲਬ ਮੈਨੂੰ ਹੁਣ ਇੱਥੇ ਸਮਝਾਉਣਾ ਨਹੀਂ ਆਉਂਦਾ ਕਿ ਤੁਸੀਂ ਵੀ ਇੱਕ ਔਰਤ ਆ, ਉਹ ਵੀ ਇੱਕ ਔਰਤ ਆ, ਹੈ ਨਾ। ਤੁਸੀਂ ਇਹ ਗੱਲਾਂ ਇਹ ਕਰਦੇ ਹੀ ਔਰਤਾਂ ਆ, ਹੈ ਨਾ। ਤਾਂ ਤੁਹਾਨੂੰ ਐਦਾਂ ਦੀ ਕੁੜੀ ਦਾ ਸਾਥ ਦੇਣਾ ਚਾਹੀਦਾ ਆ, ਹੈ ਨਾ, ਨਾ ਕਿ ਉਹਨੂੰ ਤੁਹਾਨੂੰ ਡੀਮੋਟੀਵੇਟ ਕਰਨਾ ਚਾਹੀਦਾ ਆ। ਅੱਛਾ, ਫਿਰ ਕਈ ਕਈ ਵਾਰ ਕੀ ਹੁੰਦਾ ਆ, ਕੁੜੀਆਂ ਜਦੋਂ ਇੰਨੀਆਂ ਅਪਸੈਟ ਹੋ ਜਾਂਦੀਆਂ, ਇੰਨੀਆਂ ਅਪਸੈਟ ਹੋ ਜਾਂਦੀਆਂ, ਕਈ ਵਾਰ ਤਾਂ ਇੱਥੋਂ ਤੱਕ ਹੀ ਹੁੰਦਾ ਕੁੜੀਆਂ ਸੁਸਾਈਡ ਕਰ ਲੈਂਦੀਆਂ, ਹੈ ਨਾ। ਫਿਰ ਜਦੋਂ ਸੁਸਾਈਡ ਕਰ ਲੈਂਦੀਆਂ, ਫਿਰ ਉਹੀ ਲੋਕ ਕਹਿੰਦੇ ਆ, ਚੰਗੀ ਨਹੀਂ ਹੋਣੀ ਇਹ, ਕੋਈ ਗੱਲ ਤਾਂ ਹੋਣੀ ਆ ਜਿਹੜਾ ਛੁਪਾਉਣ ਦੀ ਮਾਰੀ ਨੇ ਸੁਸਾਈਡ ਕਰ ਲਿੱਤਾ।
ਤੁਹਾਨੂੰ ਪਤਾ ਉਹ ਕੁੜੀਆਂ ਕਿੰਨੀਆਂ ਡਿਪਰੈਸ 'ਚ ਹੁੰਦੀਆਂ ਆ, ਕਿੰਨੀਆਂ ਟੈਨਸ਼ਨ 'ਚ ਹੁੰਦੀਆਂ ਆ, ਹੈ ਨਾ? ਸੋ ਜਿੱਥੇ ਵੀ ਇੱਦਾਂ ਦੀਆਂ ਕੁੜੀਆਂ ਦੇਖੋ ਨਾ ਤੁਸੀਂ, ਉਹਨਾਂ ਨਾਲ ਬਹਿ ਕੇ ਗੱਲਾਂ ਕਰੋ। ਉਹ ਕੁੜੀਆਂ ਚਾਹੁੰਦੀਆਂ ਹੁੰਦੀਆਂ ਆ ਕਿ ਸਾਡੇ ਨਾਲ ਬਹਿ ਕੇ ਕੋਈ ਦੋ ਗੱਲਾਂ ਕਰ ਲਵੇ। ਮਤਲਬ ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਉਹਦੇ ਨਾਲ, ਕੁੜੀ ਨਾਲ ਦੋ ਬਹਿ ਕੇ ਗੱਲਾਂ ਕਰ ਲਵੇ। ਜਿੱਥੇ ਇੱਦਾਂ ਦੀ ਕੁੜੀ ਦੇਖੋ ਨਾ ਤੁਸੀਂ, ਜਿਹੜੀ ਆਪਣੇ ਇੰਨਾ ਸਟਰਗਲ ਕਰ ਰਹੀ, ਆਪਣੇ ਮਾਂ ਬਾਪ ਦੇ ਘਰ ਬੈਠੀ ਆ, ਉਹਦੇ ਨਾਲ ਤੁਸੀਂ ਹਮੇਸ਼ਾ ਗੱਲਾਂ ਕਰੋ। ਤੁਸੀਂ ਜੇ ਉਹਨੂੰ ਕਹਿ ਦੋਗੇ ਨਾ ਅਸੀਂ ਹੈਗੇ ਹਾਂ, ਤੂੰ ਟੈਨਸ਼ਨ ਨਾ ਲੈ, ਉਹਦੀ ਅੱਧੀ ਅੱਧੀ ਜਿਹੜੀ ਟੈਨਸ਼ਨ ਉਹ ਮੁੱਕ ਜੂਗੀ। ਤੁਹਾਨੂੰ ਪਤਾ ਕਿ ਉਹ ਕੁੜੀ ਕਿੰਨੀ ਦੁਖੀ ਹੁੰਦੀ ਆ, ਉਹਨੂੰ ਆਉਣ ਵਾਲੇ ਟਾਈਮ ਦੀ ਚਿੰਤਾ, ਉਹਨੂੰ ਜਿਹੜਾ ਚੱਲ ਰਿਹਾ ਹੁਣ ਇਹਦੀ ਅੱਜ ਦੀ ਚਿੰਤਾ, ਉਹਨੂੰ ਕੱਲ੍ਹ ਦੀ ਚਿੰਤਾ, ਅੱਜ ਦੀ ਵੀ ਚਿੰਤਾ ਉਹਨੂੰ ਹੁੰਦੀ ਆ, ਉਹਨੂੰ ਕੱਲ੍ਹ ਦੀ ਵੀ ਚਿੰਤਾ ਆਉਣ ਵਾਲੇ ਟਾਈਮ ਦੀ। ਔਰ ਉਹਨੂੰ ਜਿਹੜਾ ਉਹਦਾ ਬੀਤ ਗਿਆ ਨਾ ਟਾਈਮ, ਮੈਨੂੰ ਰੋਣਾ ਆ ਰਿਹਾ, ਮੈਨੂੰ ਉਸ ਸਾਰੀਆਂ ਭੈਣਾਂ ਲਈ ਰੋਣਾ ਆ ਰਿਹਾ, ਕਿਉਂਕਿ ਇੱਥੇ ਅੱਜ ਮੈਂ ਵੀ ਖੜ੍ਹੀ ਹਾਂ, ਮੈਂ ਵੀ ਇਸ ਜਗ੍ਹਾ 'ਤੇ ਖੜ੍ਹੀ ਹਾਂ ਅੱਜ। ਮਤਲਬ ਇੱਦਾਂ ਕਿ ਉਹਨੂੰ ਜਿਹੜੀ ਪਿਛਲੀ ਉਹਦੀ ਕਹਾਣੀ, ਪਿਛਲੀ ਜੋ ਨਾ ਬੀਤਿਆ, ਉਹਨੂੰ ਉਹ ਵੀ ਯਾਦ ਆਉਂਦਾ, ਉਹਨੂੰ ਆਪਣਾ ਅੱਜ ਵੀ, ਉਹਨੂੰ ਅੱਜ ਵੀ ਦੀ ਵੀ ਚਿੰਤਾ ਆ, ਉਹਨੂੰ ਆਪਣੇ ਕੱਲ੍ਹ ਦੀ ਤਾਂ ਹੈ ਹੀ ਚਿੰਤਾ ਕਿ ਕੱਲ੍ਹ ਮੇਰੇ ਨਾਲ ਕੀ ਹੋਣਾ। ਸੋ ਕਦੀ ਵੀ ਇੱਦਾਂ ਦੀ ਕੁੜੀ ਦੇਖੀ, ਉਹਨਾਂ ਦੋ ਦੋ ਗੱਲਾਂ ਕਰ ਲਿਆ ਕਰੋ, ਹੈ ਨਾ, ਉਹ ਖੁਸ਼ ਹੋ ਜੂਗੀ। ਉਹਦੇ ਆਪਣੇ ਹੀ, ਉਹ ਆਪਣੇ ਹੀ ਨਹੀਂ ਉਹਨਾਂ ਟਾਈਮ ਬਿਤਾਉਂਦੇ। ਕਿਉਂ ਨਹੀਂ ਬਿਤਾਉਂਦੇ? ਕਿਉਂਕਿ ਸਭ ਨੂੰ ਪਤਾ ਖਾਲੀ ਆ, ਇਹ ਕੋਲ ਕੁਛ ਨਹੀਂ ਹੈਗਾ। ਔਰ ਜਿਹਦੇ ਜਿਹਦੇ ਕੋਲ ਹੁੰਦਾ ਆ, ਉਹ ਭਾਵੇਂ ਬੰਦਾ ਨਹੀਂ ਸਹੀ ਹੁੰਦਾ, ਉਹਦੇ ਕੋਲ ਸਾਰੇ ਹੁੰਦੇ ਆ, ਹੈ ਨਾ? ਸੋ ਆਪਾਂ ਆਪਣੇ ਆਪ ਨੂੰ ਹੀ ਚੇਂਜ ਕਰਨਾ ਆ, ਹੈ ਨਾ? ਆਪਾਂ ਲੇਡੀਜ਼ ਆ, ਆਪਾਂ ਹੀ ਗਾਂਹ ਲੇਡੀਜ਼ ਨੂੰ, ਆਪਣੀਆਂ ਭੈਣਾਂ ਨੂੰ, ਧੀਆਂ ਨੂੰ ਆਪਾਂ ਇੱਦਾਂ ਕਰਦੇ ਕਿਉਂ ਕਰਦੇ ਹਾਂ ਆਪਾਂ? ਸਾਡੀਆਂ ਹੀ ਮਾਵਾਂ, ਧੀਆਂ, ਭਾਬੀਆਂ, ਭੈਣਾਂ ਉਹੀ ਉਹੀ ਕਰਦੀਆਂ, ਹੈ ਨਾ? ਚਾਹੇ ਏਰੀਏ ਵਾਲਾ, ਚਾਹੇ ਮੁਹੱਲੇ, ਚਾਹੇ ਰਿਸ਼ਤੇਦਾਰ ਆ। ਕਦੀ ਵੀ ਜਿਹੜੀ ਕੁੜੀ ਪੇਰੈਂਟਸ ਦੇ ਘਰ ਬੈਠੀ ਹੁੰਦੀ ਆ, ਉਹਨੂੰ ਡੀਮੋਟੀਵੇਟ ਨਾ ਕਰੋ, ਉਹਨੂੰ ਪਰੇਸ਼ਾਨ ਨਾ ਕਰੋ, ਕਿਉਂਕਿ ਉਹ ਪਹਿਲਾਂ ਹੀ ਪਰੇਸ਼ਾਨ ਆ ਆਪਣੀ ਲਾਈਫ 'ਚ, ਹੈ ਨਾ? ਫਿਰ ਰਿਸ਼ਤੇਦਾਰ ਕਹਿੰਦੇ ਆ ਆਕੜ ਵਾਲੀ ਆ, ਬੋਲ ਭੜਾਕਾ, ਇੱਦਾਂ ਇੱਦਾਂ। ਔਰ ਇੱਕ ਗੱਲ ਹੋਰ ਦੇਖਿਓ ਕਿ ਜਿਹੜੀ ਕੁੜੀ ਬੋਲ ਭੜਾਕੂ ਹੁੰਦੀ ਹੈ ਨਾ, ਉਹ ਕਦੀ ਗਲਤ ਨਹੀਂ ਹੁੰਦੀ। ਉਹ ਕਿਸੇ ਦੀ ਚਾਪਲੂਸੀ ਨਹੀਂ ਕਰ ਸਕਦੀ ਉਹ ਕੁੜੀ।
ਕਿਉਂਕਿ ਉਹ ਜਿਹੜੀ ਬੋਲ ਭੜਾਕ ਹੁੰਦੀ ਨਾ, ਉਹਨੂੰ ਜੋ ਉਹਦੇ ਜ਼ਬਾਨ 'ਚ ਆ, ਉਹੀ ਉਹਦੇ ਦਿਲ 'ਚ ਆ, ਉਹੀ ਜ਼ਬਾਨ 'ਚ ਆ। ਉਹ ਦੋ ਮੂੰਹੀ ਸੱਪ ਵਰਗੀ ਨਹੀਂ ਹੁੰਦੀ, ਹਨਾ? ਇੱਕ ਅੱਗੇ ਸੱਪ, ਇੱਕ ਅੱਗੇ ਮੂੰਹ, ਇੱਕ ਪਿੱਛੇ ਮੂੰਹ। ਮਤਲਬ ਕਿ ਉਹਦੇ ਮੂੰਹ ਤੇ ਉਹਦੀ, ਉਹਦੇ ਮੂੰਹ ਤੇ ਉਹਦੀ, ਉਹਦੇ ਮੂੰਹ ਤੇ ਉਹਦੀ, ਉਹ ਉੱਦਾਂ ਦੀ ਨਹੀਂ ਹੁੰਦੀ ਬੋਲ ਭੜਾਕ ਕੁੜੀ, ਹੈਨਾ? ਸੋ ਜਿਹੜੀਆਂ ਵੀ ਬੋਲ ਭੜਾਕ ਬੰਦਾ ਹੁੰਦਾ ਨਾ, ਉਹ ਕਦੇ ਦਿਲ ਦਾ ਮਾੜਾ ਨਹੀਂ ਹੁੰਦਾ। ਜਿਹੜਾ ਬੰਦਾ ਮਿੱਠੀਆਂ ਛੁਰੀਆਂ ਹੁੰਦਾ ਨਾ, ਮਿੱਠੀਆਂ ਮਿੱਠੀਆਂ ਗੱਲਾਂ ਕਰਦਾ, ਉਹ ਪੂਰਾ ਸੱਪ ਹੁੰਦਾ, ਸੱਪ। ਉਹਨੇ ਤੁਹਾਡੀ ਚਾਪਲੂਸੀ ਕਰ ਕਰਕੇ ਨਾ ਤੁਹਾਡੇ ਕੋਲ ਭੜੂਈ ਜਾਣਾ, ਭੜੂਈ ਜਾਣਾ, ਹਨਾ? ਤੇ ਜਿਹੜਾ ਇਨਸਾਨ ਦੁਨੀਆ 'ਚ ਇਕੱਲਾ ਹੁੰਦਾ ਨਾ, ਇਹ ਯਾਦ ਰੱਖਿਓ, ਉਹ ਇਨਸਾਨ, ਇਹ ਨਹੀਂ ਕਿ ਉਹ ਇਨਸਾਨ ਇਕੱਲਾ ਆ ਤੇ ਉਹ ਗਲਤ ਆ। ਕਈ ਵਾਰ ਇੱਥੇ ਚੰਗੇ ਲੋਕ ਵੀ ਇਕੱਲੇ ਮੈਂ ਦੇਖੇ ਆ ਦੁਨੀਆ 'ਚ। ਜਿਹੜੇ ਲੋਕ ਜ਼ਿਆਦਾ ਚੰਗੇ ਆ ਨਾ, ਜਿਨ੍ਹਾਂ ਦੇ ਅੰਦਰ ਸਾਫ਼ ਆ, ਜਿਹੜਾ ਦੇ ਅੰਦਰ ਕੋਈ ਮੈਲ ਨਹੀਂ ਹੈਗੀ, ਕਈ ਵਾਰ ਉਹੀ ਲੋਕ ਇਕੱਲੇ ਰਹਿ ਜਾਂਦੇ ਲਾਈਫ 'ਚ। ਕਿਉਂਕਿ ਉਹ ਲੋਕ ਨਾ ਆਪਣੀ ਆਪਣੀ ਜ਼ਿੰਦਗੀ ਵਿੱਚੋਂ ਜਦ ਦੇਖਦੇ ਆ ਨਾ ਕਿ ਉਹ ਬੰਦਾ ਉਹਦੇ ਨਾਲ ਗਲਤ ਕਰ ਰਿਹਾ ਆ, ਉਹ ਨਾਲ ਹੀ ਉਹ ਤੋਂ ਡਿਸਟੈਂਸ ਬਣਾ ਲੈਂਦੇ ਆ। ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਆ ਕਿ ਇਹ ਬੰਦਾ ਸਾਡੇ ਨਾਲ ਚਲਾਕੀ ਖੇਲ ਰਿਹਾ ਆ, ਕਿ ਇਹ ਬੰਦਾ ਸਾਡੀ ਚਾਪਲੂਸੀ ਕਰ ਰਿਹਾ ਆ, ਇਹ ਬੰਦਾ ਮੇਰੇ ਤੋਂ ਮੇਰੀ, ਤੇਰੇ ਤੋਂ ਤੇਰੀ, ਉਹ ਤੋਂ ਉਹਦੀ ਕਰ ਰਿਹਾ ਆ। ਉਹ ਬੰਦਾ ਉਹ ਤੋਂ ਆਪ ਹੀ ਡਿਸਟੈਂਸ ਬਣਾ ਲੈਂਦਾ ਆ, ਹਨਾ? ਤੇ ਜਦੋਂ ਡਿਸਟੈਂਸ ਬਣਾ ਲੈਂਦਾ, ਫਿਰ ਉਹੀ ਬੰਦਾ ਜਾ ਕੇ ਸਾਰੇ ਗੱਲਾਂ ਫੈਲਾਉਂਦਾ ਹੈ ਕਿ ਇਹ ਤਾਂ ਚੰਗੀ ਹੈ ਨਹੀਂ, ਇਹ ਤਾਂ ਇੱਦਾਂ ਹੈ, ਤਾਂ ਇਹਦੀ ਕਿਸੇ ਨਾਲ ਬਣਦੀ ਨਹੀਂ, ਹਨਾ? ਮਤਲਬ ਕੀ ਮੈਂ ਕਹਾਂ, ਮਤਲਬ ਇਹ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਸੀਗੀ, ਇਹੀ ਮੇਰਾ ਮਨ ਸੀ ਕਿ ਜਿੱਥੇ ਵੀ ਇੱਦਾਂ ਦੀ ਕੁੜੀ ਤੁਸੀਂ ਦੇਖ ਲੈਂਦੇ ਹੋ ਤਾਂ ਦੂਰ ਨਾ ਜਾਓ। ਉਹਦੇ ਅੰਦਰ ਇੰਨੇ ਦੁੱਖ ਹੁੰਦੇ ਆ।